ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸੀ ਜਿਹੜਾ ਚੱਲ ਰਿਹਾ ਬੜੇ ਚੈਨਲਾਂ ਤੇ ਵੀ ਉਹਨਾਂ ਨੇ ਬਾਬਰੀ ਮਸਜਿਦ ਤੇ ਅਯੋਧਿਆ ਦੀ ਗੱਲ ਕੀਤੀ। ਮੈਂ ਹੈਰਾਨ ਆ, ਸੁਖਬੀਰ ਸਿੰਘ ਬਾਦਲ ਇੱਕ ਆਪ ਮੈਂਬਰ ਪਾਰਲੀਮੈਂਟ ਨੇ ਤੇ ਉਹਨਾਂ ਨੂੰ ਇਹੀ ਨਹੀਂ ਗੱਲ ਪਤਾ ਕੋਲ ਇਕੱਠੀ ਨਹੀਂ ਗੀ ਤੇ ਇਹਦੇ ਵਿੱਚ ਐਮਪੀਓ ਹੈ ਨਹੀਂਗਾ ਕੋਈ ਅ, ਮ- ਅ, ਹੈਦਰਾਬਾਦ ਤੱਕ। ਤੇ ਇੱਥੋਂ ਸ- ਪਤਾ ਲੱਗਦਾ ਵੀ ਕਿੰਨੀ ਸੀਰੀਅਸਨੈਸ ਉਹ ਪਾਰਲੀਮੈਂਟ ਨੂੰ ਲੈਂਦੇ ਆ, ਜਿਨ੍ਹਾਂ ਨੂੰ ਇਹ ਜਾਣਕਾਰੀ ਉਹ ਹੈ। ਮੈਂ ਗੱਲ ਕਰ ਰਹੇ ਆ ਉਹ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸੀ ਜਿਹੜਾ ਚੱਲ ਰਿਹਾ ਬੜੇ ਚੈਨਲਾਂ ਤੇ ਵੀ ਉਹਨਾਂ ਨੇ ਬਾਬਰੀ ਮਸਜਿਦ ਤੇ ਅਯੋਧਿਆ ਦੀ ਗੱਲ ਕੀਤੀ। ਉਹਨਾਂ ਨੇ ਇਹ ਗੱਲ ਕਹੀ ਵੀ ਇੱਥੇ ਜਿਹੜੇ ਮਿਨੋਰਿਟੀਜ਼ ਦੇ ਉਹਨਾਂ ਦੇ ਐਮਪੀ ਨਹੀਂਗੇ। ਮੈਂ ਹੈਰਾਨ ਆ, ਸੁਖਬੀਰ ਸਿੰਘ ਬਾਦਲ ਇੱਕ ਆਪ ਮੈਂਬਰ ਪਾਰਲੀਮੈਂਟ ਨੇ ਤੇ ਉਹਨਾਂ ਨੂੰ ਇਹੀ ਨਹੀਂ ਗੱਲ ਪਤਾ, ਤਕਰੀਬਨ ਛੇ ਐਮਪੀ ਨੇ ਉਹ ਯੂਪੀ ਤੋਂ ਨੇ, ਛੇ ਮੈਂਬਰ ਪਾਰਲੀਮੈਂਟ ਬਿਹਾਰ ਤੋਂ ਨੇ, ਤਿੰਨ member parliament minority Muslim community ਦੇ ਸਾਡੇ ਜੰਮੂ ਕਸ਼ਮੀਰ ਤੋਂ ਨੇ, ਇੱਕ ਸਾਡੇ ਪੰਜਾਬ ਤੋਂ ਨੇ, ਇਸੇ ਤਰੀਕੇ ਨਾਲ ਮਹਾਰਾਸ਼ਟਰ ਤੋਂ ਨੇ, ਇਸੇ ਤਰੀਕੇ ਨਾਲ ਕੇਰਲ ਤੋਂ ਨੇ। ਉਹਨਾਂ ਨੂੰ ਇਹ ਗੱਲ ਜਾਣਕਾਰੀ ਹੋਣੀ ਕਿ ਕਿਸ ਦੁਨੀਆ 'ਚ ਰਹਿੰਦੇ ਆ, ਮੈਨੂੰ ਨਹੀਂ ਪਤਾ ਲੱਗਦਾ। ਕੱਲ ਉਹਨਾਂ ਨੇ ਦਿੱਲੀ 'ਚ ਇਹ ਬਿਆਨ ਦਿੱਤਾ ਵੀ ਇਹ ਮੁਸਲਿਮ ਬਰਾਦਰੀ ਬਿਲਕੁਲ ਇਕੱਠੀ ਨਹੀਂ ਗੀ ਤੇ ਇਹਦੇ ਵਿੱਚ ਐਮਪੀਓ ਹੈ ਨਹੀਂਗਾ ਕੋਈ ਅ, ਮ- ਅ, ਹੈਦਰਾਬਾਦ ਤੱਕ। ਤੇ ਇੱਥੋਂ ਸ- ਪਤਾ ਲੱਗਦਾ ਵੀ ਕਿੰਨੀ ਸੀਰੀਅਸਨੈਸ ਉਹ ਪਾਰਲੀਮੈਂਟ ਨੂੰ ਲੈਂਦੇ ਆ, ਜਿਨ੍ਹਾਂ ਨੂੰ ਇਹ ਜਾਣਕਾਰੀ ਉਹ ਹੈ।